ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰਿਆਂ ਦੇ ਮੈਸੇਜ ਆਏ ਵੀ ਅਭਿਆਸ ਕਰਕੇ ਬੜਾ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ ਤੇ ਬਹੁਤ ਪੋਜ਼ਿਟਿਵਿਟੀ ਮਿਲੀ। ਪੋਜ਼ਿਟਿਵਿਟੀ ਮਿਲਣੀ ਸੀਗੀ, ਆਨੰਦ ਸਕੂਨ ਹੀ ਇੰਨਾ ਹੁੰਦਾ ਜਦੋਂ ਆਪਾਂ ਅਭਿਆਸ ਕਰਦੇ ਹਾਂ ਤੇ ਉਹ ਕਰਦੇ ਹਾਂ, ਕੋਈ ਦੁੱਖ ਤਕਲੀਫਾਂ ਕੁਛ ਵੀ ਨਹੀਂ ਰਹਿੰਦਾ, ਕੁਛ ਵੀ ਚੇਤੇ ਨਹੀਂ ਰਹਿੰਦਾ। ਉਸ ਮਾਲਕ ਦੇ ਬੱਚੇ ਆ, ਹਨਾ, ਤੇ ਮਹਾਰਾਜ ਸਾਹਿਬ ਤੇ ਮਿਹਰ ਕਰਨ ਏਦਾਂ ਹੀ ਤੇ ਨਾਮ ਦੀ ਦਾਤ ਬਖਸ਼ਣ। ਮੈਂ ਤਾਂ ਕਹਿੰਦਾ ਵੀ ਰੋਜ਼ ਬੈਠਿਆ ਕਰੀਏ, ਜਿੱਦਾਂ ਇੱਕੀ ਮਿੰਟ ਜ਼ਰੂਰ ਲਾਓ ਆਪਣੇ ਜੀਵਨ ਦੇ ਵਿੱਚ, ਸੋਚੋ, ਵਿਚਾਰੋ, ਇੱਕੀ ਮਿੰਟ ਲਈ ਆਪਣੇ ਆਪ ਨੂੰ ਸਮਾਂ ਦਿਓ, ਸਿਰਫ ਆਪਣੇ ਆਪ ਨੂੰ ਸਮਾਂ ਦਿਓ, ਸਾਹਾਂ ਦਾ ਅਭਿਆਸ ਕਰੋ, ਅੱਖਾਂ ਬੰਦ ਕਰਕੇ ਬੈਠਣਾ ਸ਼ੁਰੂ ਕਰੋ। ਇੱਕੀ ਮਿੰਟ ਨਹੀਂ ਬੈਠ ਸਕਦੇ, ਪੰਜ ਮਿੰਟ ਬੈਠ ਜਾਓ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਘੰਟਾ ਕਦੋਂ ਹੋ ਜਾਣਾ ਪਤਾ ਨਹੀਂ ਲੱਗਣਾ ਤੁਹਾਨੂੰ। ਫਿਰ ਉਹ ਨਿਤਨੇਮ ਵੀ ਹੋਣ ਲੱਗ ਜਾਣਾ, ਸਾਰਾ ਕੁਝ ਹੋ ਜਾਣਾ। ਕੋਈ ਸਮੇਂ ਦੀ ਕੋਈ ਉਹ ਨਹੀਂ ਹੈਗੀ ਵੀ ਸਮਾਂ ਅੱਜ ਅਸੀਂ ਲੇਟ ਹੋਏ ਹਾਂ, ਵੀ ਅੱਜ ਅਸੀਂ ਲੇਟ ਉੱਠੇ ਹਾਂ, ਵੀ ਕਿੱਦਾਂ ਕਰੀਏ, ਨਿਤਨੇਮ ਖੁੰਝ ਗਿਆ। ਖੁੰਝਾਓ ਨਾ, ਚਾਹੇ ਲੇਟ ਹੋਵੇ, ਭਾਵੇਂ ਦਸ ਵਜੇ ਹੋਵੇ, ਭਾਵੇਂ ਗਿਆਰਾਂ ਵਜੇ ਹੋਵੇ, ਭਾਵੇਂ ਬਾਰਾਂ ਵਜੇ ਉੱਠਦੇ ਹੋ ਤੁਸੀਂ, ਤੁਸੀਂ ਆਪਣਾ ਨਿਤਨੇਮ ਸ਼ੁਰੂ ਕਰੋ। ਮਹਾਰਾਜ ਨੇ ਤੁਹਾਨੂੰ ਸਮਾਂ ਬਖਸ਼ ਦੇਣਾ। ਜਿੱਦਾਂ ਅਸੀਂ ਕੱਲ੍ਹ ਗੱਲ ਕੀਤੀ ਸੀ ਵੀ ਸਮਾਂ ਬਖਸ਼ਣ ਮਹਾਰਾਜ, ਹੈ ਨਾ ਤੁਹਾਨੂੰ। ਉਹ ਸਮਾਂ ਕਿਵੇਂ ਬਖਸ਼ਿਆ ਜਾਣਾ? ਆਪਾਂ ਕਹਿੰਦੇ ਹਾਂ ਵੀ ਦੋ ਵਜੇ ਦਾ ਸਮਾਂ ਜਿਹੜਾ ਹੁੰਦਾ, ਬਹੁਤ ਵਧੀਆ ਸਮਾਂ ਹੁੰਦਾ ਸਵੇਰ ਦਾ, ਦੋ ਵਜੇ ਉੱਠਿਆ ਜਾਵੇ ਤੇ ਤਿੰਨ ਵਜੇ ਉੱਠਿਆ ਜਾਵੇ, ਚਾਰ ਵਜੇ ਉੱਠਿਆ ਜਾਵੇ, ਤਾਂ ਦੋ ਤੋਂ ਪੰਜ ਦਾ ਸਮਾਂ ਬਹੁਤ ਸੋਹਣਾ ਸਮਾਂ ਹੁੰਦਾ। ਤਾਂ ਉਹ ਕਿੱਦਾਂ ਆਉਣਾ? ਉਹ ਇੱਦਾਂ ਹੀ ਆਉਣਾ ਜਦੋਂ ਆਪਾਂ ਰੂਟੀਨ ਦੇ ਵਿੱਚ ਕਰਨ ਲੱਗ ਜਾਂਦੇ ਹਾਂ। ਮਹਾਰਾਜ ਆਪਾਂ ਨੂੰ ਆਪਦੇ ਆਪ ਹੀ ਜਗਾਉਂਦੇ ਆ। ਜੇ ਤੁਸੀਂ ਕਹੋਗੇ ਹਾਂ ਮੈਂ ਕੱਲ੍ਹ ਤੇ ਛੱਡੀਏ, ਕੱਲ੍ਹ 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 ਕੱਲ੍ਹ, ਹੈ ਨਾ, ਤਾਂ ਫਿਰ ਉਹ ਕੱਲ੍ਹ ਨਹੀਂ ਆਉਣੀ। ਅੱਜ ਤੋਂ ਹੀ ਆਪਾਂ ਸ਼ੁਰੂ ਕਰੀਏ, ਚਾਹੇ ਆਪਾਂ ਅੱਜ ਆਂਗੇ, ਅੱਜ ਸ਼ਾਮ ਤੋਂ ਹੀ ਸ਼ੁਰੂ ਕਰ ਲਈਏ ਵੀ ਆਪਾਂ ਆਪਣੇ ਲਈ ਸਮਾਂ ਕੱਢਣਾ ਹੀ ਕੱਢਣਾ, ਤਾਂ ਕੋਈ ਵੀ ਰੋਗ ਨਹੀਂ ਰਹਿੰਦਾ, ਕੋਈ ਵੀ ਤਕਲੀਫ ਇੱਦਾਂ ਦੀ ਜਿਹੜੀ ਨਹੀਂ ਰਹਿੰਦੀ। ਇੱਕ ਹੋਰ ਮੈਸੇਜ ਆਇਆ, ਕਹਿੰਦੇ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ। ਰਾਤ ਦੀ ਜਿਹੜੀਆਂ ਮੈਡੀਟੇਸ਼ਨਾਂ ਨੇ ਉਹ ਵੀ ਆਪਾਂ ਪਾਵਾਂਗੇ, ਤੇ ਫਿਲਹਾਲ ਦੇ ਲਈ Ayurvedic Reiki Center doctor Kulwinder Singh ਆਪਣਾ ਚੈਨਲ ਹੈ, ਉਹਦੇ ਤੇ ਇੱਕ ਮੈਡੀਟੇਸ਼ਨ ਪਈ ਹੋਈ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਸੁਣੋ, ਨੀਂਦ ਵੀ ਵਧੀਆ ਆਊਗੀ ਤੇ ਦਿਨ ਦੇ ਵਿੱਚ ਤੁਸੀਂ ਫਰੈਸ਼ ਵੀ ਮਹਿਸੂਸ ਕਰੋਗੇ। ਤੇ ਉਹਦੇ ਵਿੱਚ ਹੋਰ ਵੀ ਮੈਡੀਟੇਸ਼ਨਾਂ ਹੈਗੀਆਂ, ਉਹ ਆਪਾਂ ਹੋਰ ਵੀ ਪਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।